ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਪਿੰਡ ਢਵਾਲੀ ਆਏ ਆ ਜੀ। ਹੋ ਤਾਂ ਥੋੜੇ ਲੇਟ ਹੀ ਗਏ, ਕੋਈ ਗੱਲ ਨਹੀਂ। ਦੋ ਝੋਟੀਆਂ ਆਪਾਂ ਤੁਹਾਨੂੰ ਸੂਈਆਂ ਸਮਾਈਆਂ ਦਿਖਾਉਣੀਆਂ। ਇੱਕ ਤਾਂ ਘੋਨੀ ਝੋਟੀ, ਇਹਦੇ ਬਾਰੇ ਗੱਲਬਾਤ ਕਰਾਵਾਂ ਬਾਈ ਨਾਲ, ਤੇ ਇੱਕ ਹੁਣੇ ਸੂਈ ਆ, ਜੇਰ ਪੈਂਡਿੰਗ ਆ, ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਇਕੱਤੀ ਬਾਈ ਦੋ ਤਰਾਨਵੇਂ ਜੀ।
ਤੇ ਪਿੰਡ ਜੀ?
ਪਿੰਡ ਢਵਾਲੀ ਜੀ, ਬਠਿੰਡਾ ਜੀ, ਫੂਲ ਜੀ।
ਜ਼ਿਲ੍ਹਾ, ਤਹਿਸੀਲ ਰਾਮਪੁਰਾ ਫੂਲ ਜਿਹੜੀ ਮੰਡੀ ਲੱਗਦੀ ਆ, ਉਹ ਆਪਣੇ ਨਜ਼ਦੀਕ ਆ ਨਾ ਜੀ?
ਹਾਂ ਨੇੜੇ ਆ ਜੀ, ਨੇੜੇ ਆ।
ਠੀਕ ਆ ਵੀਰੇ। ਤੇ ਹਰਨਾਮ ਸਿੰਘ ਵਾਲੇ ਤੋਂ ਵੀ ਆਪਣਾ ਇੱਧਰ ਦੀ ਆ ਜਾਂਦਾ ਘਰ, ਤੇ ਇੱਧਰੋਂ ਢਵਾਲੀ ਤੋਂ ਵੀ।
ਹਾਂ, ਢਵਾਲੀ ਤੋਂ ਵੀ ਆ ਜਾਂਦਾ।
ਠੀਕ ਆ ਵੀਰੇ। ਤੇ ਨੰਬਰ ਬੋਲਤਾ ਜੀ?
ਹਾਂਜੀ ਹਾਂ।
ਤੇ ਦੋ ਝੋਟੀਆਂ ਦਿਖਾਉਣੀਆਂ ਜੀ, ਇੱਧਰਲੀ ਸਾਈਡ ਆ ਜਾਓ ਜੀ।
ਹਾਂ ਦੋ ਜੀ।
ਤੇ ਜਿਹੜੀ ਆਪਾਂ ਘੋਨੀ ਝੋਟੀ ਦੇਖੀ ਜਾਂਦੇ ਆ ਪਹਿਲੇ ਨੰਬਰ ਤੇ ਜੀ, ਮੀਣੀ।
ਮੀਣੀ ਆ ਜੀ ਇਹ।
ਅੱਛਾ ਜੀ, ਕਦੋਂ ਸੂਈ ਹੈ ਜੀ ਇਹ?
ਹਾਂ, ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਕਿੰਨਾ ਬੋਲਾ ਰੈਡੀ ਆ ਦੁੱਧ?
ਹੁਣ ਦਸ ਲੀਟਰ ਆ ਜੀ।
ਦਸ ਲੀਟਰ ਦੁੱਧ ਰੈਡੀ ਆ।
ਹਾਂ,
ਠੀਕ ਆ। ਤੇ ਤੋਰੋ ਇਹਨੂੰ ਫਿਰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦਾ ਬਾਡੀ ਬਣਤਰ ਦੀ ਪੂਰੀ ਵਧੀਆ ਜੀ, ਤੇ ਥਣ ਲੇਵੇ ਦੀ ਖੁੱਲੀ ਆ। ਕਿੰਨਾ ਹੁਣ ਰੈਡੀ ਆ ਜੀ ਇਹ ਥੱਲੇ?
ਦਸ ਕਿਲੋ ਆ ਜੀ।
ਕਿੰਨਾ ਦੇ ਦੂਗੀ?
ਇਹ ਬਾਰਾਂ ਬਾਰਾਂ ਤੇਰਾਂ ਦੇ ਜੀ।
ਓਕੇ ਜੀ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹਨੇ ਦੇ ਦੇਣਾ।
ਇਹ ਬਾਜ਼ਾਰ ਦਾ ਖਰਚਾ ਦੇ ਜੀ।
ਠੀਕ ਆ ਜੀ, ਮੋੜ ਲਿਓ ਜੀ। ਝੋਟੀਆਂ ਪੂਰੀਆਂ ਵਧੀਆ ਜੀ, ਆਪਾਂ ਗੱਲ ਕਰ ਲਈਏ ਪੂਰੀਆਂ ਸਾਫ਼ ਸੁਥਰੀਆਂ। ਠੀਕ ਆ ਜੀ। ਤੇ ਬਾਕੀ ਦਾ ਦੁੱਧ ਚੰਗਾ ਕਰ ਦੇਣਾ, ਰੇਟ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ। ਤੇ ਹੋਏ ਵੇ ਥੋੜੇ ਲੇਟ ਹੀ ਆ। ਠੀਕ ਆ ਜੀ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਛੱਡਿਓ ਜੀ ਬੱਚਾ ਇਹ ਥੱਲੇ, ਕਰਾਈਏ ਧਾਰਾਂ ਚੈੱਕ, ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾ, ਤਸੱਲੀ ਹੋ ਜੇ ਸਾਰੀ। ਠੀਕ ਹੈ ਜੀ। ਆਹ ਦੇਖੋ ਵੀਰੋ, ਤੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੀ ਵੀਰੇ ਬੱਚਾ ਕਰਾ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ ਤੁਹਾਨੂੰ। ਤੇ ਕੱਲਾ ਕੱਲਾ ਥਣ ਲੱਗਿਆ ਬਾਈ। ਆਹ ਦੇਖੋ ਹੋਇਆ ਵਾ ਥੋੜਾ ਹਨੇਰੇ। ਚਲੋ ਜੀ, ਮਾਰੋ ਧਾਰਾਂ, ਮਾਰਿਓ ਧਾਰਾਂ। ਇਧਰਲੀ ਸਾਈਡ ਨੂੰ ਹੋਇਓ ਜੀ ਤੁਸੀਂ ਮਾੜਾ ਜਿਹਾ ਇੱਧਰ ਨੂੰ। ਹਾਂ ਜੀ, ਹੁਣ ਕਰੋ ਧਾਰਾਂ ਚੈੱਕ ਜੀ।
ਲਓ ਜੀ।
ਆਹ ਦੇਖੋ ਧਾਰਾਂ ਧੂਰਾਂ ਇੱਕ ਨੰਬਰ। ਠੀਕ ਹੈ ਜੀ। ਹਾਂ ਇਹ ਲੱਗ ਦੇਖੋ ਧਾਰਾਂ ਧੂਰਾਂ ਇੱਕ ਨੰਬਰ। ਠੀਕ ਹੈ ਜੀ। ਮਗਰ ਲੈ ਜਾਓ ਜੀ, ਮਾਰਿਓ ਜੀ। ਤੇ ਦਸ ਕਿਲੋ ਪੰਜ ਲੀਟਰ ਪਰ ਟਾਈਮ ਦਾ ਤਿਆਰ ਹੈ ਜੀ ਹੁਣ।
ਹਾਂਜੀ ਹਾਂ, ਤਿਆਰ।
ਮਗਰ ਕੀ ਆ ਗਿਆ ਇਹਦੇ?
ਮਗਰ ਕੱਟਾ ਜੀ।
ਓਕੇ ਜੀ, ਬਸ ਜੀ। ਤੇ ਡਿਮਾਂਡ ਬਾਈ ਇਹਦੀ
ਇਹਦਾ ਲੈਣ ਦੇਣ ਜੀ ਇੱਕ ਦਸ ਕਰਿਆ ਜੀ।
ਮਾਨਤਾਨ ਹੋ ਜਾਊਗਾ? ਇਧਰ ਨੂੰ ਹੱਕੇ ਮਾੜੀ ਜੀ, ਹੁਣ ਕਰਾ ਦਈਏ ਚੈੱਕ।
ਹਾਂ ਹੋ ਜੂ।
ਬਾਕੀ ਦਾ ਨਾ ਬਾਈ ਦਾ ਕੰਮ ਜਮਾ ਸਾਫ ਸੁਥਰਾ ਜੀ, ਇਹ ਤੁਹਾਨੂੰ ਮੈਂ ਆਪ ਦੱਸ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਨੁਕਸ ਵਾਲਾ ਪਸ਼ੂ ਹੋਵੇ ਚੰਗਾ। ਠੀਕ, ਇੱਕ ਦਸ ਚ ਮਾਨਤਾਨ।
ਹਾਂਜੀ
ਤੇ ਜਿਹੜੀ ਹੁਣ ਆ ਸੂਈ, ਹੁਣੇ ਸੂਈ ਹੈਗੀ ਇਹ ਵੀਰੇ, ਕਿੰਨਾ ਕਿਹੜਾ ਸੂਆ ਗਾ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ ਆ ਗਿਆ। ਤੇ ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ, ਪਹਿਲੇ ਸੂਏ ਦਾ ਜੀ?
ਦੁੱਧ ਪੰਦਰਾਂ ਲੀਟਰ ਦੇ ਦਿੱਤਾ। ਉਹ ਤਾਂ ਸੋਲਾਂ ਕਹਿੰਦੇ, ਆਪਾਂ ਪੰਦਰਾਂ ਕਹਿੰਦੇ ਆ।
ਪੰਦਰਾਂ ਲੀਟਰ ਦੁੱਧ। ਤੇ ਐਤਕੀ ਵੀ ਪੰਦਰਾਂ ਕਹਿ ਕੇ ਦੇਵਾਂਗੇ।
ਐਤਕੀ ਵੱਧ ਦੇਊ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ।
ਠੀਕ ਹੈ, ਖੋਲੋ ਇਹਨੂੰ ਮਾੜਾ ਤੋਰਾ ਤਰਾ। ਬਾਕੀ ਜੇਰ ਪੈਂਡਿੰਗ ਆ ਵੀਰੇ, ਜੇਰ ਦੀ ਵੀਰੇ ਵੀਡੀਓ ਬਣਾ ਕੇ ਰੱਖ ਲੈਣੀ ਹੈ। ਠੀਕ ਹੈ ਜੀ, ਜਦੋਂ ਪੈ ਗਈ ਤੁਸੀਂ।
ਹਾਂ ਜੀ।
ਆਹ ਦੇਖੋ ਜੀ, ਕਰੋ ਥਣ ਲੇਵਾ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਇਹ ਚ ਬਹਿੜਾਂ ਨੂੰ ਵੀ ਹਵਾਨਾ ਥੋੜਾ ਹੁੰਦਾ, ਕਰੋ ਚੈੱਕ। ਤੇ ਦਰਸ਼ਨ ਕਰਨ ਵਾਲੀ ਝੋਟੀ ਹੈ, ਤੇ ਸਿੰਗ ਛੱਲੇ ਦੀ ਇੱਕ ਨੰਬਰ ਤੇ ਕੁਆਲਿਟੀ ਚ ਆ ਗਈ। ਦੁੱਧ ਨੇ ਵਾਕਈ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ। ਮੋੜ ਲਿਓ ਜੀ। ਓਕੇ।
ਮੈਂ ਕਹਿੰਦਾ ਤੁਰਿਆ ਨਹੀਂ ਜਾਂਦਾ ਹਨਾ ਜੀ ਝੋਟੀ ਤੋਂ।
ਨਹੀਂ ਤੁਰਿਆ ਜਾਂਦਾ ਝੋਟੀ।
ਠੀਕ ਹੈ ਜੀ।
ਅਸੀਂ ਤਾਂ ਕਿਹਾ, ਮੈਂ ਕਿਹਾ ਰਾਤ ਨੂੰ ਬੌਲੀ ਕੱਢਣੀ ਪਊ, ਬੈਠਾ ਨਹੀਂ ਗਿਆ ਮੈਂ ਤਾਂ ਜਦੋਂ ਸੂਣ ਤੋਂ ਪਹਿਲਾਂ ਜਦੋਂ ਮਰਜ਼ੀ ਕਰ
ਹੂੰ, ਬੌਲੀ ਕਰ। ਠੀਕ ਆ ਵੀਰੇ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਦੁੱਧ ਇਹੋ ਜਿਹੀਆਂ ਝੋਟੀਆਂ ਨੇ ਤੇ ਬਾਕੀ ਦਾ ਬਾਈ ਥੱਲਿਓਂ ਤੇਰੇ ਸਾਫ ਸੁਥਰੇ ਹੁੰਦੇ ਆ ਹਨਾ ਡੰਗਰ।
ਜਮਾ ਜੀ ਜਮਾ।
ਹੂੰ, ਮਾਰ ਦਿਓ ਦੋ ਦੋ ਧਾਰਾਂ ਇਹਦੀਆਂ ਵੀ ਕਰਾਵਾਂ ਚੈੱਕ। ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਇਧਰਲੀ ਸਾਈਡੋਂ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮਾਰਿਓ ਜੀ ਧਾਰਾਂ। ਤੇ ਕੀ ਦੇਤਾ ਇਹਨੇ ਅੱਜ?
ਇਹਨੇ ਕੱਟੀ ਆ।
ਕੱਟੀ ਜੀ, ਊਂ ਹੀ ਮਰਵਾ ਲੈਣੇ ਆ, ਇਹਦਾ ਸੀਲ ਸਾਊ ਝੋਟੀ ਆ ਧਾਰਾਂ।
ਹਾਂ ਆਹ ਦੇ ਪਿਓਰ ਮੋਹਰਾ ਦੀ ਆ ਕਾਲੀ।
ਹੂੰ, ਆਹ ਦੇਖੋ ਜੀ।
ਹਾਂ
ਓਕੇ ਜੀ, ਮਾਰੋ ਫਿਰ ਧਾਰਾਂ, ਐਂ ਮਾਰ ਦਿਓ। ਓਕੇ ਜੀ, ਦਿਓ ਧਾਰ ਤੇ ਮਾਰੋ ਜੀ।
ਦੇਖੋ ਜੀ,
ਹਾਂ ਦੇਖੋ ਜੀ, ਕਰੋ ਕੁਆਲਿਟੀ ਚੈੱਕ ਧਾਰਾਂ ਦੀ। ਤੇ ਥੋੜਾ ਜਿਹਾ ਬਿਜੀ ਚੱਲਦਾ ਹੀ ਕੰਮ ਜੀ, ਕਵੇਲਾ ਜ਼ਰੂਰ ਹੋ ਗਿਆ। ਦੂਜਾ ਜੋ ਮਾਰਿਓ ਜੀ। ਥੱਲੇ ਤਾਂ ਜੀ ਨਲਕੇ ਨੂੰ ਵਰਦੀ ਹੈ ਜੀ ਹਨਾ। ਤੇ ਬੌਲਾ ਤਾਂ ਨਹੀਂ ਹਜੇ ਕੱਢਿਆ ਕੁਛ ਵੀ?
ਪਿਓਰ ਆ ਜੀ। ਨਾ ਨਾ, ਹੁਣੀ ਸੂਈ ਆ।
ਠੀਕ ਆ, ਉਹ ਨਹੀਂ ਸੂਈ, ਹਜੇ ਤਾਂ ਬੱਚਾ ਵੀ ਨਹੀਂ ਲਾਇਆ।
ਦੇਖੋ ਜੀ, ਜਮਾ ਇੱਕ ਨੰਬਰ, ਸੌ ਨੰਬਰ।
ਸੌ ਨੰਬਰ ਆ ਜੀ, ਜਮਾ ਸੌ ਨੰਬਰ ਆ। ਬਾਕੀ ਦਾ ਥੱਲੇ ਨਾ ਫਸ ਕੇ ਤੁਰਦੀ ਹੈ ਝੋਟੀ। ਆਹ ਦੇਖੋ ਨੇੜ ਤੋਂ ਤੇ ਸਿੰਗ ਸੁੱਗ ਕਰੋ ਚੈੱਕ, ਇੱਕ ਨੰਬਰ। ਠੀਕ ਹੈ ਜੀ। ਤੇ ਮਗਰ ਆ ਗਈ ਕੱਟੀ, ਕੁਆਲਿਟੀ ਪੂਰੀ ਫੁੱਲ ਆ ਜੀ। ਤੇ ਡਿਮਾਂਡ ਬਾਈ ਜੀ ਇਹਦੀ
ਡਿਮਾਂਡ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊ? ਉਹਦਾ ਉਹਦਾ ਇੱਕ ਲੱਖ ਦਸ ਹਜ਼ਾਰ ਰੁਪਿਆ, ਇਹਦੀ ਜਾਇਜ਼ ਹੋਊ ਜਮਾ ਪਸ਼ੂ ਦੇ ਹਿਸਾਬ ਨਾਲ।
ਹਾਂ ਜੈ ਹਾਂ ਹਾਂ
ਸਿੰਗ ਥੱਲਾ ਵੀ ਇੱਕ ਨੰਬਰ ਆ ਜੀ ਹਨਾ।
ਹਾਂ,
ਤੇ ਬਾਕੀ ਕੁਆਲਿਟੀ ਪੂਰੀ ਵਧੀਆ। ਬਾਕੀ ਦੀ ਗੱਲ ਤੁਸੀਂ ਵੀਡੀਓ ਕਾਲ ਤੇ ਵੀ।
ਪੂਰੀ ਥਾਰ ਦੀ ਆ ਜੀ।
ਠੀਕ ਆ ਜੀ।
ਹਾਂ, ਹਰਿਆਣੇ ਦੀ ਝੋਟੀ ਆ।
ਹੂੰ, ਹਰਿਆਣੇ ਦੀ ਝੋਟੀ ਆ ਤੇ ਬਾਕੀ ਦਾ ਇੱਕ ਨੰਬਰ ਆ ਗਈ। ਮੁੱਲ ਇਹਦਾ ਫੋਨ ਤੇ ਰਹਿਣ ਵਾਲਾ। ਵਾਕਈ ਇਹਨੇ ਪੰਦਰਾਂ ਕਿਲੋ ਦੁੱਧ ਦੇ ਦੇਣਾ ਜੀ, ਕੋਈ ਕਹਿਣ ਦੀ ਗੱਲ ਨਹੀਂ। ਤੇ ਇੱਕ ਤੁਹਾਨੂੰ ਦਿਖਾਤੀ ਇੱਕ ਲੱਖ ਦਸ ਹਜ਼ਾਰ ਰੁਪਿਆ ਰੇਟ। ਤੇ ਨੰਬਰ ਬੋਲਿਓ ਜੀ ਫਿਰ।
ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ ਜੀ, ਪਿੰਡ ਢਵਾਲੀ ਜੀ।
ਪਿੰਡ ਜੀ? ਠੀਕ ਹੈ ਜੀ। ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਇੱਕ ਆਪਾਂ ਇੱਕ ਲੱਖ ਦਸ ਹਜ਼ਾਰ ਤੇ ਇਹਦਾ ਮਾਨਤਾਨ ਹੋਣਾ, ਤੁਹਾਡਾ ਫੋਨ ਤੇ ਸਾਰੇ ਗੱਲਬਾਤ ਹੋਣੀ ਹੈ। ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।